ਆਓ ਭਾਜੀ।
ਬੋਲੇ ਸੋ ਨਿਹਾਲ।
ਖਾਲਸਾ ਜੀ, ਅੱਜ ਦੇ ਦਿਨ ਦੇ ਵਿੱਚ ਤੁਸੀਂ ਬੜਾ ਵਧੀਆ ਲੰਗਰ ਲਗਾਇਆ, ਕਿਹੜੇ ਨਗਰ ਵੱਲੋਂ ਲੱਗਾ ਤੇ ਅੱਜ ਕਿਹੜੇ ਕਾਰਨ ਲੱਗਾ?
ਅੱਜ ਜੀ ਇਹ ਲੰਗਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਨੂੰ ਸਮਰਪਿਤ, ਜੋ ਅੱਜ ਦੇ ਦਿਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਬਰਾਤ ਰੂਪ ਦੇ ਵਿੱਚ ਸੰਗਤ ਆਉਂਦੀ ਹੈ ਸ੍ਰੀ ਕੰਧ ਸਾਹਿਬ ਬਟਾਲਾ ਜਾਣ ਵਾਸਤੇ, ਉਸ ਸੰਗਤ ਦਾ ਸਵਾਗਤ ਕਰਨ ਵਾਸਤੇ ਪਰਸੋਂ ਤਿੰਨ ਰੋਜ਼ ਤੋਂ ਅਖੰਡ ਪਾਠ ਸਾਹਿਬ ਚੱਲ ਰਹੇ ਨੇ। ਲੰਗਰਾਂ ਦੀ ਸੇਵਾ ਵੀ ਲੜੀਵਾਰ ਚੱਲ ਰਹੀ ਆ। ਸਰਬੱਤ ਸੰਗਤਾਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਥਾਂ ਥਾਂ ਹੜ੍ਹ ਵੀ ਆਏ ਹੋਏ ਨੇ, ਜੋ ਸਿੱਖ ਸੰਗਤਾਂ ਨੇ ਉਹ ਸਾਰੇ ਪ੍ਰਬੰਧ ਬੜੇ ਸੁਚੱਜੇ ਢੰਗ ਦੇ ਨਾਲ ਚਲਾ ਰਹੀਆਂ ਨੇ। ਬਹੁਤ ਹੀ ਵਧੀਆ ਪ੍ਰਬੰਧ ਚੱਲ ਰਹੇ ਨੇ, ਨਗਰਾਂ ਦੇ ਵਿੱਚੋਂ ਸੇਵਾ ਜਾ ਰਹੀ ਹੈ। ਇੱਥੇ ਵੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਸੰਬੰਧ ਦੇ ਵਿੱਚ ਗੁਰਪੁਰਬ ਸਾਹਿਬ ਜਿਹੜਾ ਸੀ ਉਹ ਸੰਗਤ ਮਨਾ ਰਹੀ ਹੈ। ਪਹਿਲਾਂ ਸੀ ਕੁਝ ਸੰਗਤਾਂ ਕਹਿੰਦੀਆਂ ਸਨ ਕਿ ਬੰਦ ਕਰ, ਐਤਕਾਂ ਰਹਿਣ ਦਿਓ, ਨਾ ਲਾਓ। ਫਿਰ ਸੰਗਤਾਂ ਨੇ ਕਿਹਾ ਵੀ ਨਹੀਂ ਭਾਈ, ਇਹ ਸਿੱਖੀ ਦੇ ਉੱਤੇ ਜੋ ਮੁਸ਼ਕਲਾਂ ਨੇ ਸ਼ੁਰੂ ਤੋਂ ਆਉਂਦੀਆਂ ਹੀ ਰਹੀਆਂ ਨੇ ਤੇ ਕੋਈ ਗੱਲ ਨਹੀਂ, ਇਹ ਵੀ ਚਲਾਓ। ਤੇ ਗੁਰੂ ਮਹਾਰਾਜ ਦਾ ਜੋ ਉਧਰ ਸੰਗਤਾਂ ਦੇ ਉੱਤੇ ਹੜ੍ਹ ਦੀ ਸਮੱਸਿਆ ਆਈ ਹੈ, ਉਹਦਾ ਵੀ ਹੱਲ ਜਿਹੜਾ ਉਹ ਨਾਲੋਂ ਨਾਲ ਸੰਗਤਾਂ ਕਰਨਗੀਆਂ। ਸੋ ਇਹ ਪਿੰਡ ਮੁੱਗੋ ਸੋਹੀ ਵੱਲੋਂ ਤੇ ਸਾਡੇ ਬਾਊ ਮੁਕੇਸ਼ ਨੰਦਾ ਜੀ ਜੋ ਪੈਟਰੋਲ ਪੰਪ ਦੇ ਮਾਲਕ ਨੇ, ਬਹੁਤ ਵਧੀਆ ਸਹਿਯੋਗ ਦਿੰਦੇ ਨੇ ਸਾਨੂੰ ਹਰ ਸਾਲ। 10-12 ਸਾਲ ਹੋ ਗਏ ਨੇ ਇੱਥੇ ਚੱਲਦਿਆਂ, ਜਦੋਂ ਦਾ ਪੈਟਰੋਲ ਪੰਪ ਖੁੱਲ੍ਹਾ ਇੱਥੇ, ਤੇ ਬਹੁਤ ਵਧੀਆ ਪ੍ਰਬੰਧ ਨਗਰ ਨਿਵਾਸੀਆਂ, NRI ਵੀਰਾਂ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਕੀਤਾ ਜਾਂਦਾ ਹੈ ਜੀ। ਆਈ ਹੋਈ ਸੰਗਤ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ। ਪੱਤਰਕਾਰ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਰਬੱਤ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ, ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਜੋ ਸੰਗਤਾਂ ਹੜ੍ਹ ਦੇ ਵਿੱਚ ਘਿਰੀਆਂ ਹੋਈਆਂ ਹਨ, ਮਹਾਰਾਜ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਦੀ ਮੁਸ਼ਕਲ ਵੀ ਕੱਟੋ, ਅੰਗ ਸੰਗ ਸਹਾਈ ਹੋ ਤੇ ਵੱਡਾ ਹੌਸਲਾ ਦੇ ਕੇ ਇਹ ਜੋ ਬਿਪਤਾ ਪਈ ਹੈ ਪੰਜਾਬ ਦੇ ਉੱਪਰ, ਇਸ ਨੂੰ ਦੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।